ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਆਪਣੀ ਟੀਮ ਨੂੰ ਨਾਲ ਲੈ ਕੇ ਪਿੰਡ ਅਗਵਾਨ ਵਿਖੇ ਪਹੁੰਚੇ, ਜੋ ਕਿ ਜੱਦੀ ਪਿੰਡ ਭਾਈ ਸਤਵੰਤ ਸਿੰਘ ਜੀ ਹੋਣਾ ਦਾ ਜੋ ਨਿੱਜੀ ਪਿੰਡ ਹੈ। ਉੱਥੋਂ ਦੀ ਜੋ ਮੁੱਖ ਸੇਵਾਦਾਰ ਨੇ ਭਾਈ ਸੁਖਵਿੰਦਰ ਸਿੰਘ ਅਗਵਾਨ, ਉਹਨਾਂ ਦੇ ਨਾਲ ਅਸੀਂ ਅੱਜ ਉਹਨਾਂ ਦੇ ਪਿੰਡ ਪਹੁੰਚੇ ਤੇ ਉਹਨਾਂ ਦੇ ਪਿੰਡ ਨਾਲ ਲੱਗਦਾ ਇੱਕ ਗੰਦਾ ਨਾਲਾ, ਜੋ ਕਿ ਚੱਲਦੇ ਮੌਜੂਦਾ ਹੜ੍ਹਾਂ ਦੇ ਵਿੱਚ ਉਸਨੇ ਬਹੁਤ ਹੀ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਕੀਤਾ, ਜੋ ਕਿ ਬਹੁਤ ਹੀ ਟਾਈਮ ਤੋਂ ਇਹ ਸਾਫ਼ ਹੋਣ ਵਾਲਾ ਸੀ। ਤੇ ਉਸ ਨੂੰ ਦੇਖਦਿਆਂ ਹੋਇਆਂ ਭਾਈ ਸੁਖਵਿੰਦਰ ਸਿੰਘ ਅਗਵਾਨ ਵੱਲੋਂ ਇਸ ਦੀ ਅਗਵਾਈ ਕਰਦਿਆਂ ਸੇਵਾ ਆਰੰਭ ਕੀਤੀ ਸਾਫ਼ ਕਰਾਉਣ ਦੀ। ਉਸ ਦੇ ਨਾਲ ਲੱਗਦੀਆਂ ਜਿੰਨੀਆਂ ਵੀ ਜ਼ਮੀਨਾਂ ਸੀ ਕਿਸਾਨਾਂ ਦੀਆਂ, ਉਸ ਗੰਦੇ ਨਾਲੇ ਵਿੱਚੋਂ ਪਾਣੀ ਨਾ ਲੰਘਦਾ ਕਿਸਾਨਾਂ ਦੀਆਂ ਜ਼ਮੀਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ। ਉਸ ਨੂੰ ਦੇਖਦੇ ਹੋਇਆਂ ਅਸੀਂ ਅੱਜ ਉਹਨਾਂ ਦੇ ਨਾਲ ਆਪਣੀ ਟੀਮ ਨੂੰ ਨਾਲ ਲੈ ਕੇ ਉਹਨਾਂ ਦੇ ਪਿੰਡ ਪਹੁੰਚੇ, ਜੋ ਕਿ ਕਾਫੀ ਪਿੰਡਾਂ ਵਿੱਚੋਂ ਲੰਘਦਾ ਹੋਇਆ ਗੰਦਾ ਨਾਲਾ ਏ, ਉਹ ਮਾਰ ਮਾਰ ਕਰਦਾ ਫਸਲਾਂ ਦੇ ਵਿੱਚ। ਤੇ ਮਹਾਰਾਜ ਗੁਰੂ ਸਾਹਿਬ ਕਿਰਪਾ ਕਰਨ, ਭਾਈ ਸੁਖਵਿੰਦਰ ਸਿੰਘ ਅਗਵਾਨ ਹੁਣਾਂ ਨੂੰ ਚੜ੍ਹਦੀ ਕਲਾ ਬਖਸ਼ਣ। ਇਸੇ ਤਰ੍ਹਾਂ ਹੀ ਆਪਣੇ ਪੰਜਾਬ ਦੀ, ਆਪਣੇ ਪੰਥ ਦੀ ਸੇਵਾ ਮਹਾਰਾਜ ਗੁਰੂ ਸਾਹਿਬ ਕਰਵਾਉਂਦੇ ਰਹਿਣ। ਤੇ ਉਹਨਾਂ ਦੇ ਨਾਲ ਭਾਈ ਮਲਕੀਤ ਸਿੰਘ ਸਰਪੰਚ ਤੇ ਭਾਈ ਮਨਜੀਤ ਸਿੰਘ ਸੋਹੀ, ਇਹ ਵੀ ਵੀਰ ਆਪਣੇ ਭਾਈ ਪਹੁੰਚੇ ਸੀ ਉਹਨਾਂ ਦੇ ਨਾਲ, ਜੋ ਕਿ ਨਾਲ ਦੀ ਨਾਲ ਬੰਨ੍ਹ ਜੋ ਬੰਨ੍ਹਣ ਵਾਲੇ ਸੀ, ਜੋ ਟੁੱਟੇ ਸੀ, ਉਹਨਾਂ ਦੀ ਸੇਵਾ ਦੇ ਵਿੱਚ ਵੀ ਨਾਲ ਹੀ ਇਹ ਆਪਣੇ ਭਾਈ ਸਾਹਿਬ ਰਹੇ। ਤੇ ਸਾਡੀ ਟੀਮ ਭਾਈ ਸੁਖਵਿੰਦਰ ਸਿੰਘ ਅਗਵਾਨ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ। ਜਿੱਥੇ ਸਾਨੂੰ ਕਹਿਣਗੇ, ਅਸੀਂ ਉਹਨਾਂ ਦੇ ਨਾਲ ਸੇਵਾ ਵਿੱਚ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।